ਨਮਸਕਾਰ ਜੀ ਸੋਸ਼ਲ ਵਰਕਰ ਮੈਂ ਅੱਜ ਜ ਸਵੇਰੇ ਜਦੋਂ ਮੰਡੀ ਜਾ ਰਿਹਾ ਸੀਗਾ ਤੇ ਘਰ ਦੇ ਆਣੇ ਵੀ ਕਿਹਾ ਵੀ ਅੱਜ ਤੁਹਾਡੀ ਜ਼ਿੰਮੇਵਾਰੀ ਹੈ ਸਬਜ਼ੀ ਲੈ ਆਓ ਘਰ ਦੇ ਆਣੇ ਵੀ ਤਾਂ ਹੀ ਕਿਹਾ ਕਿ ਜਾ ਕੇ ਪਤਾ ਲੱਗੇ ਵੀ ਹਰ ਚੀਜ਼ ਦਾ ਰੇਟ ਕੀ ਜਾ ਰਿਹਾ ਹੈ ਅੱਜ ਤੋਂ 15 ਦਿਨ ਪਹਿਲੇ ਜੇਕਰ ਮੈਂ ਪਿਆਜ਼ ਲੈਣ ਗਿਆ ਸੀ 17 ਰੁਪਏ ਕਿਲੋ ਮਿਲੇ ਸੀਗੇ ਹੁਣ ਅੱਜ ਦਾ ਰੇਟ ਜਿਹੜਾ ਵਾ 35 ਰੁਪਏ ਕਿਲੋ ਹੈ ਹਰੀ ਸਬਜ਼ੀ ਜਿਹੜੀ ਹੈ ਉਹ ਮਹਿੰਗੀ ਦੋ ਦਿਨ ਤਿੰਨ ਦਿਨ ਗੁਣਾ ਰੇਟ ਵਧ ਗਿਆ ਹੈ ਹਨ ਕਾਰਨ ਕਾਰਨ ਇਹ ਕਿ ਹਿਮਾਚਲ ਦੇ ਵਿੱਚ ਪੰਜਾਬ ਦੇ ਵਿੱਚ ਸਾਰੇ ਬਨੇ ਬਰਸਾਤ ਪੈ ਰਹੀ ਹੈ ਬਰਸਾਤ ਦੇ ਨਾਲ ਪਾਣੀ ਪਾਣੀ ਹੋਣ ਕਰਕੇ ਖੇਤਾਂ ਦੇ ਵਿੱਚ ਪਹਾੜਾਂ ਦੇ ਵਿੱਚ ਪਹਾੜਾ ਤੋਂ ਟ੍ਰਾਂਸਪੋਰਟੇਸ਼ਨ ਦੇ ਨਾਲ ਸਬਜੀ ਪੰਜਾਬ ਦੇ ਵਿੱਚ ਨਹੀਂ ਆ ਰਹੀ ਔਰ ਜਿਹੜੀ ਸਾਡੀ ਲੋਕਲ ਸਬਜੀ ਹੈ ਉਹ ਪਾਣੀ ਦੀ ਬਰਸਾਤ ਦੇ ਨਾਲ ਮਾਰ ਮਰ ਗਈ ਹੈ ਔਰ ਸਬਜੀ ਜਿਹੜੀ ਹੈ ਮੋਸਟਲੀ ਜਿਹੜੀ ਖਰਾਬ ਹੋ ਗਈ ਹੈ ਜਿਸ ਦਾ ਰੇਟ ਜਿਹੜੇ ਆ 3 ਦਿਨ ਦਿਨ ਗੁਣਾ ਵੱਧ ਗਏ ਹਨ। ਔਰ ਹੁਣ ਆਮ ਲੋਕਾਂ ਦੀ ਸੋਈ ਦੇ ਵਿੱਚ ਮੈਂ ਤੇ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਐ ਇਸ ਵੇਲੇ ਅੰਬ ਦਾ ਜਿਹੜਾ ਵਾ ਸੀਜ਼ਨ ਬਹੁਤ ਵਧੀਆ ਛੋਟੇ ਅੰਬ ਜਿਹੜੇ ਆਚਾਰੀ ਅੰਬ ਕਾਫੀ ਮਾਰਕੀਟ 'ਚ ਮੈਂ ਦੇਖ ਰਿਹਾ ਮੰਡੀ 'ਚ ਕੈਮਰਾ ਮਾਰ ਲੋ ਦੇਖ ਲੋ ਕਾਫੀ ਆਏ ਹੋਏ ਨੇ। ਇਸ ਸਸਤਾ ਵੀ ਹੈ ਗਿਆ ਅਚਾਰ ਪਾਓ ਇਹ 7 15 16 ਦਿਨ ਹੋਰ ਜਿਹੜੇ ਸੋਨ ਮਹੀਨੇ ਤੱਕ ਬਰਸਾਤਾ ਰੈਗੂਲਰ ਹੋਣੀਆਂ ਨੇ। ਅਚਾਰ ਨਾਲ ਪ੍ਰਸ਼ਾਦਾ ਖਾਣਗੇ ਤੇ ਪਰਿਵਾਰ ਚਲੇਗਾ। ਨੇ ਤਾਂ ਜੇ ਸਬਜੀ ਵਾਲਾ ਸਬਜੀ ਜਗਦਾ ਮਹਿੰਗੀ ਹੋ ਗਈ ਹੈ ਇੱਧਰ ਦੀ ਲੋਕਲ ਦੇ ਸਬਜੀ ਖਤਮ ਹੋ ਗਈ ਇੱਕ ਦੋ بارش ਦੇ ਨਾਲ ਹੀ ਹੁਣ ਤੇ ਸਬਜੀ ਪਹਾੜ ਚੋਂ ਆਉਣ ਡਿਓ ਉਹ ਕਰਕੇ ਸਬਜੀ ਥੋੜੀ ਮਹਿੰਗੀ ਅੱਧੀ ਭੱਲੇ ਪੈਂਦੀ ਅੱਧੀ ਖਰਾਬ ਨਿਕਲਦੀ ਹੈ ਤੇ ਗਾੜੀ ਨੂੰ ਸਵਾਰ ਰ ਹੈਂਡਲ ਕਰਨਾ ਬਹੁਤ ਹੀ ਮੁਸ਼ਕਿਲ ਆ ਦਾ ਰੇਡ ਪੁੱਛ ਕੇ ਥੋੜਾ ਅੱਗੇ ਪਿੱਛੇ ਹੋ ਜਾਂਦਾ ਯਾਰ ਇਹਦੇ ਨਾਲ ਤੇ ਦਾਲ ਚੰਗੀ ਆ ਆਲੂ ਵਿੱਚ ਕੜੀ ਬਣਾ ਕੇ ਰੋਟੀ ਖਾ ਲੈਣ ਟੈਪ ਪਾਸ ਕਰਨਾ ਬਸ ਕੀ ਕਾਰਨ ਹੈ ਰੇਟ ਦਾ ਇਹ ਸਬਜੀ ਹੁਣ ਲੋਕਲ ਤਾਂ ਇਦੋਂ ਖਤਮ ਹੋ ਗਈ ਹੈ ਪਹਾੜ ਜੀ ਸਬਜੀ ਆਂਦੀ ਹੈ ਪਹਾੜਾਂ ਦੇ ਬਾਦਸ਼ਾਹ ਪਹਾੜਾਂ 'ਚ ਵੀ بارشਾਂ ਸ਼ੁਰੂ ਹੋ ਜਾਂਦੀਆਂ ਜੀ ਇਸ ਕਰਕੇ ਥੋੜਾ ਫਰਕ ਪਿਆ ਗਿਆ ਮਾਰੀਟ ਦੇ ਵਿੱਚ ਕਿੰਨਾ ਫਰਕ ਪਿਆ 50% ਫਰਕ ਪਿਆ ਗਿਆ 50% ਫਰਕ ਪਿਆ ਗਿਆ ਇਹ ਜਿੱਦਾਂ ਅਰਤੀ ਦਾ ਰੇਟ ਪਹਿਲਾਂ ਦਾ ਰੇਟ ਚੱਲ ਰਿਹਾ ਹੈ ਔਰ ਵੀ ਉਹ ਤਾਂ ਨਾਰਮਲ ਸੀਗਾ ਉਹ ਪਹਿਲੇ ਤੇ 50 50 ਰੁਪਏ ਕਿਲੋ ਨੂੰ 60 ਰੁਪਏ ਕਿਲੋ ਆ ਤੇ ਗੋਭੀ ਤਾਂ ਲੱਗੀ 50 40 50 ਰੁਪਏ ਤੋਂ ਗੋਭੀ 80 ਰੁਪਏ ਕਿਲੋ ਆ ਕੀ ਇਹਦਾ ਰੇਟ ਕੀ ਚੱਲ ਰਿਹਾ ਹੈ ਕੀ ਆ ਰੇਟ ਪਰ 60 ਰੁਪਏ ਕਿਲੋ ਸਾਰਾ ਇੱਕ ਹਫ਼ਤੇ ਦੇ ਵਿੱਚ ਵਿੱਚ ਵਧਿਆ ਆ 2-4 ਦਿਨ ਦੀ ਫਰਕ ਪਿਆ ਆ ਹਾਂਜੀ ਦੋ ਚਾਰ ਦਿਨ ਕੀ ਲੱਗਦਾ ਕਿੰਨੀ ਦੇਰ ਤੱਕ ਚਾਉਣ ਆਣਗੇ ਦੇਖੋ ਹੁਣ ਤਾਂ ਕਰ ਸਕਾ ਨਹੀਂ ਸਕਦੇ ਇਹਦੇ ਬਾਰੇ ਕਿੰਨੀ ਦੇਰ ਬਸ ਆ ਤੇ ਆ ਹਾਂ ਬਾਰਸ਼ਾਂ ਦੇ ਵੇਲੇ ਇੱਧਰ ਤੇ ਪੰਜਾਬ ਜਿੱਤੇ ਘਾਟਾ ਭਾਰ ਜੀ ਇੱਧਰ ਲੋਕਲ ਸਬਜ਼ੀ ਆਉਣ ਦੀ ਉਧਰੋਂ ਤੇ ਥੋੜਾ ਫਰਕ ਪੈ ਜਾਣਾ ਵਾ ਰੇਟ ਜਿੰਨੀ ਦੇਰ ਬਰਸਾਤ ਹੈ ਸਬਜ਼ੀ ਦੇ ਅਸਾਰ ਹੈਗੀ ਹੈ ਰੇਟ ਕੱਢਣ ਦੇ ਆ ਨਾ ਮੁਸ਼ਕਲ ਆ ਨਾ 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 ਮੁਸ਼ਕਲ ਨਾ ਹਰ ਸਾਲ ਹੁੰਦਾ ਹਾਂਜੀ ਹਰ ਸਾਲ ਲੱਗਦਾ ਹੁੰਦਾ ਇਸ